ਰਕੋ ਹੁੰਦਾ ਲੱਖਾਂ ਗੈਸਟ ਠੀਕ ਆ ਤੂੰ ਲੱਖਾਂ ਤੋਂ ਆਨੇ ਮੂੰਹੋਂ ਕਹਿ ਰਿਆ ਮੇਰੇ ਤੇ ਪਰਚੇ ਹੋਏ ਨੇ ਤੂੰ ਇਹ ਵੀ ਕਲੀਅਰ ਕਰਦਾ ਇੰਟਰਵਿਊ ਚ ਪਰਚੇ ਕਾਦੇ ਹੋਏ ਨੇ ਤੇਰੇ ਤੇ ਲੋਕਾਂ ਦੇ ਨੇ ਜਾਇਜ਼ ਕਾਬੂ ਚੇ ਕਰਦਾ ਸੀ ਉਹਦੇ ਪਰਚੇ ਠੀਕ ਆ ਕਾਰਜਾਂ ਦੇ ਵਿੱਚ ਤਾ 12 ਲੈ ਦੇ ਵੜਦਾ ਜੀ ਬਹੁਤ ਵਧੀਆ ਪੰਜਾਬ ਦਾ ਉਹ ਕਰਦਾ ਸੀ ਤੂੰ ਬਹੁਤ ਹੀ ਤੇ 2012 ਇਦੋਂ ਮੈਂ ਗੱਲ ਦਾ 11 ਦੀ 2011 ਦੀ ਕੱਪ ਵਰਲਡ ਕੱਪ ਦਾ ਕੈਂਪ ਲੱਗਿਆ ਜੀ ਤੂੰ ਉੱਥੇ ਵੀ ਪਰਮਾਸ਼ੀ ਕਰਨ ਆਇਆ ਜੀ ਕਿਸੇ ਦੇ ਕਹਿਣ ਤੇ ਠੀਕਾ ਤੋ ਸਾਤ ਬੰਦੇ ਨੂੰ ਭੰਨ ਰਹੇ ਹਾਂ ਬਿੱਟੂ ਦਗਾਲ ਨੂੰ ਧੰਨੇ ਭਗਤ ਨੂੰ ਜਿਹਨੇ ਇੰਨੀ ਤਕੜੀ ਕੌਡੀ ਖੇਡੀ ਆ ਠੀਕ ਆ ਤੋ ਉਹਦੀ ਮਿੱਟੀ ਪੱਟਣ ਲੱਗਿਆ ਵਿਆਂ ਤੋ ਇੰਨੀ ਤਕੜੀ ਕੌਡੀ ਚਰ ਕੋਈ ਵੀ ਇਨਸਾਨ ਐਂਡ ਆਫ ਐਂਡ ਤੇ ਜਾ ਕੇ ਕਿਸੇ ਗੱਲ ਦਾ ਰਾਹ ਪਾ ਜਾਂਦਾ ਕੋਈ दारू ਪੀ ਲਾ ਜਾਂਦਾ ਠੀਕ ਆ ਪਰ ਜਿੰਨਾ ਟਾਈਮ ਉਹ ਕੌਡੀ ਖੇਡਿਆ ਉਹ ਜੱਟ ਆਪਣੇ ਪੱਟਾਂ ਦੇ ਜ਼ੋਰ ਤੇ ਖੇਡਿਆ ਤੇ ਦੁਨੀਆ ਮਨਾਈ ਆ ਉਹਨੇ ਠੀਕ ਆ ਤੋ ਉਹਦੇ ਕਮਰੇ 'ਚ ਬੈਠਾ ਜਿਹਦੇ ਦੋ ਪਲੇਅਰ ਹੋਰ ਸੱਦੇ ਜਿਉਂਦੇ ਨੇ ਜਦਕਿ ਪਲੇਅਰਾਂ ਦੀ ਆਉਂਦੇ 100 ਚੌੜ ਕਰਦੇ ਨੇ ਤੂੰ ਉੱਥੇ ਬਦਮਾਸ਼ੀ ਕਰਨ ਆਇਆ ਸੀ ਤੇ 2012 ਦੀ ਤੈਨੂੰ ਮੈਂ ਖੁਦ ਆਪਣੀ ਹੱਡ ਵਿੱਚ ਦਰਦਾ ਲੱਗੇ ਜਾਣਾ ਤੁਹਾਡੇ ਬਟੰਡੇ ਏਰੀਏ ਦੇ ਵਿੱਚ ਕਥਾਵੇਂ ਕਾਲੀ ਸਰਕਾਰ ਦੀ ਸੀਨੀਅਰ ਨੈਸ਼ਨਲ ਦੇ ਟ੍ਰਾਇਲ ਹੋ ਰਹੇ ਜੀ ਓਕੇ ਯਾਦੂ ਤੇਰੇ ਵੀ ਤੇਰੇ ਨਾਲ ਪੰਜ ਸੱਤ ਤੇ ਦੰਨਾ ਚੱਕੀ ਬੰਦੇ ਖੜਦੇ ਜਾਂ ਤੂੰ ਮੈਨੂੰ ਘੇਰਿਆ ਤੇ ਗਰਾਊਂਡ 'ਚ ਜਦ ਕਿਸਮੇ ਨੂੰ ਕਹਿ ਰਿਹਾ ਹੈ ਤੂੰ ਕਾਰਚੋ ਹਿੱਸਾ ਦੇ ਪਲੇਅਰ ਨੂੰ ਕਿਸੇ ਨੂੰ ਠੀਕ ਆ ਜਦ ਕਿ ਨਾ ਤਾਂ ਮੇਰੀ ਮੈਂ ਟੀਮ 'ਚ ਖੇਡਦੇ ਮੇਰੇ ਪਿੰਡ ਦੀ ਟੀਮ ਦੀ ਕਿਸੇ ਟੀਮ 'ਚ ਖੇਡਦਾ ਦੀ ਨਾ ਕਿ ਮੈਂ ਬੈਸਟ ਨਿਕਲੇ ਸੀ ਬੈਸਟ ਵੀ ਕੋਈ ਹੋਰ ਪਲੇਅਰ ਸੀ ਤੇ ਮੈਂ ਕਾਰਜ ਰਹੀ ਸਕਦਾ ਨਾ ਤੂੰ ਉਦੋਂ ਮੇਰੇ ਤੇ ਗੈਂਸਟਰੀ ਕਰਦਾ ਇਹ ਜਿਹੜੀ ਤੂੰ ਇਹਨਾਂ ਕਬੱਡੀ ਦੀ ਜੈਸਟਰੀ ਅੱਜ ਆਈ ਹੈ ਨਾ ਇਹ ਤੁਸੀਂ ਲਿਆ ਕੇ ਬਾੜੀਆਂ ਛੋੜੇ ਬੀਜੀ ਹੋਏ ਕੰਡੇ ਛੋੜੇ ਮੂਰੀ ਆ ਰਹੇ ਨੇ ਲੱਖੇ ਸਦਾਨੇ ਆ ਠੀਕ ਆ ਨਾ ਗੈਂਸਟਰੀ ਪਣਾ ਤੁਸੀਂ ਕੌਡੀ ਚ ਲੈ ਕੇ ਆਏ ਹੋ ਤੂੰ ਉਦੋਂ ਬਦਮਾਸ਼ੀ ਕਰਦੇ ਅੱਜ ਪੰਜਾਬ ਦਾ ਸੇਵਾਦਾਰ ਬਣਿਆ ਫਰਦਾ ਹਾਂਗਾ ਹਾਂ ਤੇਰੇ ਵੀ ਨਾ ਕੋਈ ਸੋਚਾ ਬੰਦਾ ਨਹੀਂ ਹੈਗਾ ਗੱਤੂ ਸਾਫ਼ ਸੁਥਰਾ ਤੂੰ ਗੈਂਸਟਰੀ ਕਬੱਡੀ ਚ ਵੀ ਗੈਂਸਟਰੀ ਤੁਸੀਂ ਲਿਆਉਣ ਆਲੇ ਹੋ ਅੱਜ ਛੋੜੇ ਕੰਡੇ ਬੀਜੀ ਹੋਏ ਮੂਰੀ ਆ ਰਹੇ ਨੇ ਸਾਨੂੰ ਭੁਗਤਨੇ ਪੈ ਰਹੇ ਹਨ ਆਪਲੇਰ ਨੂੰ ਥੋੜੀ ਬੀਜੇ ਹੋਏ ਜਾਂ ਤੁਸੀਂ ਬਰਮਾਸ਼ੀਆਂ ਕਰਦੇ ਸੀ ਠੀਕ ਆ ਤੂੰ ਸਭ ਤੋਂ ਅਲਜਾਮ ਰਾ ਰਿਹਾ ਸੰਦੀਪ ਬਾਈ ਤੇ ਗਾ ਇੱਕ ਪਲੇਅਰ ਇੱਕ ਵੀ ਪਲੇਅਰ ਹੱਥ ਖੜਾ ਕਰਕੇ ਕਹਿ ਦੇਵੇ ਹਾਂ ਸਾਨੂੰ ਸੰਦੀਪ ਨੇ ਫੋਨ ਕਰਾਇਆ ਤੇ ਹੱਥ ਖੜਾਇਆ ਆਪਣੀ ਫੈਡਰੇਸ਼ਨ ਜਾਂ ਸ਼ਾਹਕੋਟ ਜਿਹੜੀ ਉਹਦੀ ਆਪਣੀ ਟੀਮ ਸੀ ਬਾਬਾ ਸੱਚਾ ਦਾ ਕਬੱਡੀ ਕਲੱਬ ਸ਼ਾਹਕੋਟ 2014 ਤੋਂ ਚੱਲਦੀ ਆ ਰਹੀ ਆ ਪਹਿਲੇ ਸਾਲ ਦਵਾਰਚਾ ਬਣੀ ਦੀ ਇੱਕ ਵੀ ਪਲੇਅਰ ਕਹਿ ਦੇ ਵਾहां ਸਾਨੂੰ ਸੰਦੀਪ ਫੋਨ ਕਰਦਾ ਰਿਹਾ ਚਪੀ ਖੇਡੋ ਠੀਕ ਹੈ ਨਾ ਜਿਵੇਂ ਤੂੰ ਕਹਿ ਰਿਹਾ ਨਾ ਕ ਖਾਲੀ ਹੱਥਾਂ ਆ ਖਾਲੀ ਹੱਥ ਗਏ ਲੋਕ ਕਹਿੰਦੇ ਨੇ ਕਹਿੰਦਾ ਖਾਲੀ ਹੱਥਾਂ ਆ ਆ